ਇਸ ਵੇਲੇ ਦੀ ਵੱਡੀ ਖਬਰ Aam Aadmi Party ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਕਿ ਕਿਸੇ ਵੀ ਵੇਲੇ Aam Aadmi Party ਪੰਜਾਬ ਦੇ 10 ਤੋਂ 12 ਵਿਧਾਇਕਾਂ ਤੇ ਮੰਤਰੀਆਂ ਦੇ ਉੱਪਰ ਈਡੀ ਦੀ ਰੇਡ ਹੋ ਸਕਦੀ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਮਿਲਦੀ ਨਜ਼ਰ ਆ ਰਹੀ ਹੈ ਕਿ Aam Aadmi Party ਪੰਜਾਬ ਦੇ 10 ਤੋਂ 12 ਵਿਧਾਇਕਾਂ ਤੇ ਮੰਤਰੀਆਂ ਦੇ ਉੱਪਰ ਈਡੀ ਦੀ ਕਿਸੇ ਵੀ ਵੇਲੇ ਰੇਡ ਹੋ ਸਕਦੀ ਹੈ। ਔਰ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਆਮ ਆਦਮੀ ਪਾਰਟੀ ਦੀ ਹਾਈਕਮਾਨ ਖੁਦ ਫੋਨ ਕਰਕੇ ਆਪਣੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਇਸ ਬਾਰੇ ਜਾਣਕਾਰੀ ਦੇ ਰਹੀ ਹੈ, ਇਸ ਬਾਰੇ ਅਗਾਹ ਜਿਹੜੀ ਆ ਉਹ ਕਰ ਰਹੀ ਹੈ। ਔਰ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਜਿਹੜੇ MLA ਮੰਤਰੀ ਜਿਹੜੇ ਦਿੱਲੀ ਇਲੈਕਸ਼ਨਾਂ ਦੇ ਵਿੱਚ ਬਹੁਤ ਜ਼ਿਆਦਾ ਸਰਗਰਮ ਜਿਹੜੇ ਨਜ਼ਰ ਆ ਰਹੇ ਆ, ਖਾਸ ਕਰਕੇ ਉਹਨਾਂ ਦੇ ਉੱਪਰ ਰੇਡ ਜਿਹੜੀ ਆ ਇਹ ਹੋ ਸਕਦੀ ਹੈ। ਤਾਂ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਆ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Aam Aadmi Party ਦੇ ਵਿਧਾਇਕਾਂ ਅਤੇ ਮੰਤਰੀਆਂ ਦੇ ਉੱਪਰ 10 ਤੋਂ 12 ਤੇ ਦੇ ਜਿਹੜੇ ਵਿਧਾਇਕ ਤੇ ਮੰਤਰੀ ਦੱਸੇ ਜਾ ਰਹੇ ਆ Aam Aadmi Party ਪੰਜਾਬ ਦੇ, ਜਿਨ੍ਹਾਂ ਦੇ ਉੱਪਰ ਕਿਸੇ ਵੀ ਵੇਲੇ ਈਡੀ ਦੀ ਰੇਡ ਜਿਹੜੀ ਆ ਉਹ ਹੋ ਸਕਦੀ ਹੈ। ਔਰ ਇਹ ਵੀ ਖਾਸ ਜਾਣਕਾਰੀ ਹੈ ਕਿ ਇਸ ਸੰਬੰਧੀ Aam Aadmi Party ਖੁਦ ਜਿਹੜੀ ਆ ਆਪਣੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਇਸ ਸੰਬੰਧੀ ਜਾਣਕਾਰੀ ਫੋਨ ਕਰਕੇ ਦਿੰਦੀ ਹੋਈ ਪਤਾ ਲੱਗ ਰਹੀ ਹੈ। ਤਾਂ ਬਹੁਤ ਵੱਡੀ ਇਸ ਵੇਲੇ ਦੀ ਖਬਰ ਆ। ਦੱਸ ਦਈਏ ਕਿ ਦਿੱਲੀ ਦੇ ਵਿੱਚ ਵਿਧਾਨ ਸਭਾ ਇਲੈਕਸ਼ਨ ਚੱਲ ਰਹੇ ਨੇ ਅਤੇ ਉਹਨਾਂ ਇਲੈਕਸ਼ਨਾਂ ਦੇ ਵਿੱਚ ਅੱਡੀ ਚੋਟੀ ਦਾ ਜ਼ੋਰ ਭਾਜਪਾ, ਕਾਂਗਰਸ ਅਤੇ Aam Aadmi Party ਦਾ ਲੱਗਿਆ ਹੋਇਆ। ਤਾਂ ਦੱਸ ਦਈਏ ਕਿ ਖਾਸ ਕਰਕੇ ਜਿਹੜੀ ਟੱਕਰ Aam Aadmi Party ਅਤੇ ਬੀਜੇਪੀ ਦੀ ਹੀ ਮੰਨੀ ਜਿਹੜੀ ਆ ਉਹ ਜਾ ਰਹੀ ਹੈ ਦਿੱਲੀ ਇਲੈਕਸ਼ਨਾਂ ਦੇ ਵਿੱਚ। ਤਾਂ ਇਹ ਗੱਲ ਜਿਹੜੀ ਆ ਹੁਣ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਖੁਦ ਆਪਣੇ MLA ਵਿਧਾਇਕਾਂ ਨੂੰ ਇਹ ਜਾਣਕਾਰੀ ਦਿੰਦੀ ਹੋਈ ਨਜ਼ਰ ਆ ਰਹੀ ਹੈ। ਪਤਾ ਲੱਗ ਰਿਹਾ ਹੈ ਇਸ ਬਾਰੇ ਕਿ Aam Aadmi Party ਦੇ 10 ਤੋਂ 12 ਵਿਧਾਇਕਾਂ ਅਤੇ ਮੰਤਰੀਆਂ ਦੇ ਉੱਪਰ ਕਿਸੇ ਵੀ ਵੇਲੇ ਈਡੀ ਕਾਰਵਾਈ ਕਰ ਸਕਦੀ ਹੈ, ਈਡੀ ਦੀ ਰੇਡ ਜਿਹੜੀ ਹੈ ਉਹ ਹੋ ਸਕਦੀ ਹੈ, ਖਾਸ ਕਰਕੇ ਉਹਨਾਂ ਵਿਧਾਇਕਾਂ ਅਤੇ ਮੰਤਰੀਆਂ ਦੇ ਉੱਪਰ ਜਿਹੜੇ ਵਿਧਾਇਕ ਅਤੇ ਮੰਤਰੀ ਜਿਹੜੇ ਆ ਉਹ ਦਿੱਲੀ ਦੇ ਵਿੱਚ ਜ਼ਿਆਦਾ ਸਰਗਰਮ ਜਿਹੜੇ ਉਹ ਨਜ਼ਰ ਆ ਰਹੇ ਨੇ। ਤਾਂ ਕਿਉਂਕਿ ਜਦੋਂ ਸਾਡੇ ਵੱਲੋਂ ਇਸ ਪੂਰੀ ਚੀਜ਼ ਨੂੰ ਕਨਫਰਮ ਕਰਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ ਤਾਂ ਪਤਾ ਲੱਗਿਆ ਕਿ ਵਿਧਾਇਕਾਂ ਅਤੇ ਮੰਤਰੀਆਂ ਨੂੰ ਦਿੱਲੀਓਂ ਫੋਨ ਆਉਣੇ ਸ਼ੁਰੂ ਹੋ ਚੁੱਕੇ ਆ, ਦਿੱਲੀਓਂ ਜਿਹੜੀਆਂ ਘੰਟੀਆਂ ਖੜਕਣੀਆਂ ਉਹ ਸ਼ੁਰੂ ਹੋ ਚੁੱਕੀਆਂ ਨੇ ਕਿ ਕਿਸੇ ਵੀ ਵੇਲੇ ਸਾਡੇ 10 ਤੋਂ 12 ਵਿਧਾਇਕਾਂ ਦੇ ਉੱਪਰ ਜਿਹੜਾ ਹੈਗਾ ਉਹ ਰੇਡ ਹੋ ਸਕਦੀ ਹੈ। ਹਾਲਾਂਕਿ ਇਹ ਸਮਝ ਨਹੀਂ ਲੱਗੀ ਕਿ ਇਹ ਸਿਰਫ ਅਗਾਹ ਕਰਨ ਲਈ ਫੋਨ ਕੀਤੇ ਗਏ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਪੰਜਾਬ ਦੇ ਵਿਧਾਇਕਾਂ ਨੂੰ ਕਿ ਤੁਸੀਂ ਅਗਾਹ ਰਹੋ, ਜਾਂ ਫਿਰ ਇਸ ਕਰਕੇ ਕਿ ਭਾਈ ਆਪਣਾ ਜਿਹੜਾ ਸਾਂਭਿਆ ਹੋਇਆ ਮਾਲ ਪੱਤਾ ਉਹ ਤੁਸੀਂ ਸਾਈਡ ਤੇ ਕਰ ਲਵੋ। ਤਾਂ ਇਹ ਗੱਲ ਜਿਹੜੀ ਸਾਹਮਣੇ ਨਹੀਂ ਆ ਸਕੀ, ਪਰ ਇਹ ਗੱਲ ਜ਼ਰੂਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Aam Aadmi Party ਦੇ 10 ਤੋਂ 12 ਵਿਧਾਇਕਾਂ ਦੇ ਉੱਪਰ ਅਤੇ ਮੰਤਰੀਆਂ ਦੇ ਉੱਪਰ ਕਿਸੇ ਵੀ ਵੇਲੇ ਈਡੀ ਰੇਡ ਕਰ ਸਕਦੀ ਹੈ, ਔਰ ਖਾਸ ਕਰਕੇ ਉਹਨਾਂ ਵਿਧਾਇਕਾਂ ਦੇ ਅਤੇ ਮੰਤਰੀਆਂ ਦੇ ਉੱਪਰ ਜਿਹੜੇ ਦਿੱਲੀ ਚੋਣਾਂ ਦੇ ਵਿੱਚ ਸਰਗਰਮ ਭੂਮਿਕਾ ਨਿਭਾਉਂਦੇ ਨਜ਼ਰ ਆ ਰਹੇ ਨੇ। ਤਾਂ ਇਸ ਤੋਂ ਪਹਿਲਾਂ ਵੀ ਬਹੁਤ ਵਾਰੀ ਇਹੋ ਜਿਹੀਆਂ ਚਰਚਾਵਾਂ ਹੋਈਆਂ ਨੇ ਕਿ ਈਡੀ ਜਿਹੜੀ ਆ ਉਹ ਕਾਰਵਾਈ ਕਰ ਸਕਦੀ ਹੈ ਜਾਂ ਕੋਈ ਹੋਰ ਜਿਹੜੀ ਏਜੰਸੀ ਹੈ ਉਹ ਕਾਰਵਾਈ ਕਰ ਸਕਦੀ ਹੈ। ਤਾਂ ਇਸ ਤੋਂ ਪਹਿਲਾਂ ਇਹ ਵੀ ਦੱਸ ਦਈਏ ਕਿ ਈਡੀ ਨੇ ਦਿੱਲੀ ਦੇ ਜਿਹੜੇ ਵੱਡੇ ਨੇਤਾ ਅਰਵਿੰਦ ਕੇਜਰੀਵਾਲ ਸੀਗੇ, ਚਾਹੇ ਮਨੀਸ਼ ਸਿਸੋਦੀਆ ਸੀ, ਚਾਹੇ ਉਹ ਸੰਜੇ ਸਿੰਘ ਸੀਗੇ, ਚਾਹੇ ਉਹ ਕੋਈ ਵੀ ਹੋਰ ਜਿਹੜੇ ਲੀਡਰ ਸੀਗੇ, ਤਾਂ ਉਹ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਜਿਹੜਾ ਕਰਕੇ ਕਈ ਕਈ ਮਹੀਨੇ ਜੇਲ੍ਹ ਦੇ ਵਿੱਚ ਰੱਖਿਆ ਸੀਗਾ। ਤਾਂ ਪੰਜਾਬ ਦੇ ਵਿੱਚ ਵੀ ਕਈ ਤਰੀਕੇ ਦੀਆਂ ਕਾਰਵਾਈਆਂ ਜਿਹੜੀਆਂ ਹੁੰਦੀਆਂ ਸੰਭਾਵਿਤ ਹੁੰਦੀਆਂ ਨਜ਼ਰ ਆਈਆਂ ਨੇ, ਕਿਉਂਕਿ ਦਿੱਲੀ ਦੇ ਵਿੱਚ ਜਿਹੜੀ ਸ਼ਰਾਬ ਪਾਲਿਸੀ ਦੇ ਕਰਕੇ ਅਰਵਿੰਦ ਕੇਜਰੀਵਾਲ ਸਮੇਤ ਕੁਝ ਹੋਰ ਵੱਡੇ ਲੀਡਰਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਸੀਗੀਆਂ, ਤਾਂ ਉਹੀ ਜਿਹੜੀਆਂ ਹੈਗੀਆਂ ਪਾਲਿਸੀ ਜਿਹੜੀ ਪੰਜਾਬ ਦੇ ਵਿੱਚ ਵੀ ਉਹੀ ਜਿਹੜੀ ਚੱਲਦੀ ਨਜ਼ਰ ਆਈ ਸੀਗੀ। ਤਾਂ ਹੁਣ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਿਸੇ ਵੀ ਵੇਲੇ ਪੰਜਾਬ ਦੇ 10 ਤੋਂ 12 ਵਿਧਾਇਕਾਂ ਦੇ ਉੱਪਰ ਜਿਹੜੀ ਆ ਈਡੀ ਦੀ ਕਾਰਵਾਈ ਜਿਹੜੀ ਆ ਹੋ ਸਕਦੀ ਆ। ਈਡੀ ਕਿਸੇ ਵੀ ਵੇਲੇ ਇਹਨਾਂ ਵਿਧਾਇਕਾਂ ਦੇ ਉੱਪਰ ਰੇਡ ਕਰ ਸਕਦੀ ਹੈ। ਤਾਂ ਖੁਦ ਹਾਈ ਕਮਾਂਡ ਜਿਹੜੀ ਆ ਦਿੱਲੀ ਦੀ Aam Aadmi Party ਦੀ, ਉਹ ਆਪਣੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਖੁਦ ਇਸ ਸੰਬੰਧੀ ਜਾਣਕਾਰੀ ਦਿੰਦੀ ਨਜ਼ਰ ਆ ਰਹੀ ਹੈ, ਪਤਾ ਲੱਗ ਰਹੀ ਹੈ। ਤਾਂ ਦੱਸ ਦਈਏ ਕਿ Aam Aadmi Party ਅਤੇ ਭਾਜਪਾ ਦੀ ਦਿੱਲੀ ਵਿਧਾਨ ਸਭਾ ਚੋਣਾਂ ਦੇ ਅੰਦਰ ਫਸਵੀਂ ਟੱਕਰ ਚੱਲ ਰਹੀ ਹੈ ਔਰ ਉੱਥੇ ਜਿੱਤਣ ਦੇ ਵਾਸਤੇ Aam Aadmi Party, ਬੀਜੇਪੀ ਅਤੇ ਕਾਂਗਰਸ ਦੇ ਵੱਲੋਂ ਅੱਡੀ ਚੋਟੀ ਦਾ ਜਿਹੜਾ ਉਹ ਜ਼ੋਰ ਲਗਾਇਆ ਜਾ ਰਿਹਾ। ਪਰ ਮੇਨ ਟੱਕਰ ਜਿਹੜੀ ਹੈ ਦਿੱਲੀ ਇਲੈਕਸ਼ਨਾਂ ਦੇ ਵਿੱਚ ਭਾਜਪਾ ਅਤੇ Aam Aadmi Party ਦੀ ਹੀ ਮੰਨੀ ਜਾ ਰਹੀ ਹੈ। ਔਰ ਇਹ ਪਤਾ ਹੁਣ ਲੱਗਦਾ ਨਜ਼ਰ ਆ ਰਿਹਾ ਕਿ ਪੰਜਾਬ ਆਪ ਦੇ ਵੱਡੇ ਲੀਡਰਾਂ ਦੇ ਉੱਪਰ 10-12 MLA ਮੰਤਰੀਆਂ ਦੇ ਉੱਪਰ ਕਿਸੇ ਵੀ ਵੇਲੇ ਈਡੀ ਦੀ ਰੇਡ ਜਿਹੜੀ ਆ ਹੋ ਸਕਦੀ ਹੈ ਔਰ ਦਿੱਲੀ ਹਾਈ ਕਮਾਨ Aam Aadmi Party ਦੀ ਖੁਦ ਫੋਨ ਕਰਕੇ ਆਪਣੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਇਸ ਬਾਰੇ ਜਾਣੂ ਕਰਵਾਉਂਦੀ ਦੱਸੀ ਜਾ ਰਹੀ ਹੈ। ਔਰ ਜਿਵੇਂ ਹੀ ਇਹ ਖਬਰ ਜਿਹੜੀ ਆ ਫਲੈਸ਼ ਹੋਈ ਹੈ, ਤਾਂ ਉਸ ਤੋਂ ਬਾਅਦ ਜਿਵੇਂ ਹੀ ਜਾਣਕਾਰੀ ਜਿਹੜੀ ਆ ਹਾਈ ਕਮਾਨ ਨੇ ਆਪਣੇ ਵਿਧਾਇਕਾਂ ਅਤੇ ਮੰਤਰੀਆਂ ਨਾਲ ਸਾਂਝੀ ਕੀਤੀ ਹੈ, ਤਾਂ ਉਸ ਤੋਂ ਬਾਅਦ ਵਿਧਾਇਕਾਂ ਅਤੇ ਮੰਤਰੀਆਂ ਦੇ ਵਿੱਚ ਭਾਜੜਾਂ ਪੈ ਗਈਆਂ ਨੇ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ ਕਿ ਪਤਾ ਨਹੀਂ ਕਿਸ ਦੇ ਉੱਪਰ ਜਿਹੜੀ ਈਡੀ ਦੀ ਗਾਜ ਡਿੱਗ ਸਕਦੀ ਹੈ। ਤਾਂ ਹਾਈ ਕਮਾਨ ਜਿਹੜੀ ਆ ਆਪਣੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਖੁਦ ਇਸ ਸੰਬੰਧੀ ਜਿਹੜੀ ਆ ਉਹ ਜਾਣਕਾਰੀ ਦਿੰਦੀ ਹੋਈ ਪਤਾ ਲੱਗ ਰਹੀ ਹੈ ਕਿ ਕਿਸੇ ਵੀ ਵੇਲੇ ਪੰਜਾਬ ਆਪ ਦੇ 10 ਤੋਂ 12 MLA ਮੰਤਰੀਆਂ ਦੇ ਉੱਪਰ ਕਿਸੇ ਵੀ ਵੇਲੇ ਈਡੀ ਦੀ ਰੇਡ ਜਿਹੜੀ ਆ ਉਹ ਹੋ ਸਕਦੀ ਹੈ। ਤਾਂ ਦੱਸ ਦਈਏ ਕਿ ਦਿੱਲੀ ਇਲੈਕਸ਼ਨਾਂ ਦੇ ਵਿੱਚ Aam Aadmi Party ਅਤੇ ਬੀਜੇਪੀ ਦੀ ਫਸਵੀਂ ਟੱਕਰ ਹੈ। ਦੋਨਾਂ ਪਾਰਟੀਆਂ ਦੇ ਵੱਲੋਂ ਸਰਕਾਰ ਬਣਾਉਣ ਦੇ ਲਈ ਅੱਡੀ ਚੋਟੀ ਦਾ ਜਿਹੜਾ ਉਹ ਜ਼ੋਰ ਲਗਾਇਆ ਜਾ ਰਿਹਾ ਹੈ। ਔਰ ਦੱਸ ਦਈਏ ਕਿ ਫਸਵੀਂ ਟੱਕਰ ਦੇ ਵਿਚਕਾਰ ਹਰ ਤਰੀਕੇ ਦੇ ਜਿਹੜੇ ਉਹ ਜਿਹੜੇ ਉਹਨਾਂ ਦੇ ਵੱਲੋਂ ਤਰੀਕੇ ਜਿਹੜੇ ਅਪਣਾਏ ਵੱਖ-ਵੱਖ ਪਾਰਟੀਆਂ ਦੇ ਵੱਲੋਂ ਜਾ ਰਹੇ ਨੇ। ਹਾਲਾਂਕਿ ਅਰਵਿੰਦ ਕੇਜਰੀਵਾਲ ਲਗਾਤਾਰ ਜਿਹੜੇ ਆਪਣੇ ਵੱਲੋਂ ਵੀ ਇਹ ਗੱਲਾਂ ਕਹਿੰਦੇ ਰਹੇ ਆ ਕਿ ਕਿਸੇ ਵੀ ਵੇਲੇ ਇਲੈਕਸ਼ਨਾਂ ਦੇ ਦੌਰਾਨ ਸਾਡੇ ਲੀਡਰਾਂ ਦੇ ਉੱਪਰ ਵੱਡੀਆਂ ਕਾਰਵਾਈਆਂ ਹੋ ਸਕਦੀਆਂ ਨੇ, ਪਰ ਇਹ ਗੱਲ ਹੁਣ ਨਿਕਲ ਕੇ ਜਿਹੜੀ ਆ ਸਾਹਮਣੇ ਆ ਰਹੀ ਹੈ ਕਿ ਹੋ ਸਕਦਾ ਹੈ ਕਿ ਕਿਸੇ ਵੀ ਵੇਲੇ ਪੰਜਾਬ ਆਪ ਦੇ 10 ਤੋਂ 12 MLA ਮੰਤਰੀਆਂ ਦੇ ਉੱਪਰ ਈਡੀ ਦੀ ਕਾਰਵਾਈ ਜਿਹੜੀ ਆ ਉਹ ਹੋ ਸਕਦੀ ਹੈ, ਕਿਉਂਕਿ ਇਹ ਵੀ ਗੱਲ ਜਿਹੜੀ ਆ ਪਤਾ ਲੱਗੀ ਹੈ ਕਿ ਕਈ ਤਰੀਕੇ ਦੇ ਕਾਰਨਾਮਿਆਂ ਦੇ ਵਿੱਚ ਵਿਧਾਇਕਾਂ ਅਤੇ ਮੰਤਰੀਆਂ ਦੇ ਜਿਹੜੇ ਨਾਮ ਉਹ ਪੁੱਜੇ ਹੋਏ ਆ ਔਰ ਕਈ ਵਿਧਾਇਕਾਂ ਅਤੇ ਮੰਤਰੀਆਂ ਜਾਂ ਉਹਨਾਂ ਦੇ ਪਤਨੀਆਂ ਦੇ ਵੀ ਸ਼ਿਕਾਇਤਾਂ ਜਿਹੜੀਆਂ ਈਡੀ ਦੇ ਕੋਲ ਪੁੱਜੀਆਂ ਹੋਈਆਂ ਸੀ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ ਮੰਤਰੀ ਬੈਂਸ ਅਤੇ ਉਹਨਾਂ ਦੀ ਵਾਈਫ ਦੀਆਂ ਕੁਝ ਸ਼ਿਕਾਇਤਾਂ ਵੀ ਜਿਹੜੀਆਂ ਉਹ ਈਡੀ ਦੇ ਕੋਲ ਪਹੁੰਚੀਆਂ ਸੀਗੀਆਂ। ਤਾਂ ਹੋਰ ਵੀ ਕੁਝ ਵਿਧਾਇਕ ਅਤੇ ਮੰਤਰੀ ਜਿਹੜੇ ਆ ਈਡੀ ਦੀ ਰਡਾਰ ਤੇ ਹੈਗੇ ਸੀਗੇ, ਚਾਹੇ ਉਹ ਦਿੱਲੀ ਦੀ ਸ਼ਰਾਬ ਪਾਲਿਸੀ ਨੂੰ ਲੈ ਕੇ ਹੋਣ, ਚਾਹੇ ਹੋਰ ਕਾਸੇ ਨੂੰ ਲੈ ਕੇ ਹੋਣ। ਤਾਂ ਕਈ MLA ਮੰਤਰੀ ਪਹਿਲਾਂ ਹੀ ਕੇਂਦਰੀ ਏਜੰਸੀਆਂ ਦੀ ਰਡਾਰ ਤੇ ਚੱਲ ਰਹੇ ਨੇ ਪੰਜਾਬ ਦੇ। ਤਾਂ ਇਸੇ ਚੀਜ਼ ਨੂੰ ਲੈ ਕੇ ਹੁਣ ਨਵੀਂ ਖਬਰ ਜਿਹੜੀ ਆ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Aam Aadmi Party ਦੇ ਕਈ MLA, ਮੰਤਰੀ, ਵਿਧਾਇਕ ਜਿਹੜੇ ਆ ਉਹ ਈਡੀ ਦੀ ਰਡਾਰ ਤੇ ਨੇ ਔਰ ਕਿਸੇ ਵੀ ਵੇਲੇ ਉਹਨਾਂ ਦੇ ਉੱਪਰ ਕੋਈ ਕਾਰਵਾਈ ਜਿਹੜੀ ਆ ਉਹ ਹੋ ਸਕਦੀ ਹੈ, ਕਿਸੇ ਵੀ ਵੇਲੇ ਉਹਨਾਂ ਦੇ ਉੱਪਰ ਈਡੀ ਦੀ ਰੇਡ ਜਿਹੜੀ ਆ ਉਹ ਹੋ ਸਕਦੀ ਆ। ਔਰ ਇਸ ਸੰਬੰਧੀ ਖੁਦ ਜਾਣਕਾਰੀ ਜਿਹੜੀ ਆ Aam Aadmi Party ਦੀ ਹਾਈਕਮਾਨ ਆਪਣੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਫੋਨ ਖੜਕਾ ਕੇ ਦਿੰਦੀ ਹੋਈ ਦੱਸੀ ਜਾ ਰਹੀ ਹੈ। ਔਰ ਇਹ ਵੀ ਗੱਲ ਪਤਾ ਲੱਗ ਰਹੀ ਹੈ ਕਿ ਜਦੋਂ ਹੀ ਇਹ ਖਬਰ ਜਾਂ ਇਹ ਜਾਣਕਾਰੀ ਹਾਈਕਮਾਨ ਨੇ ਆਪਣੇ ਵਿਧਾਇਕਾਂ ਦੇ ਨਾਲ ਸਾਂਝੀ ਕਰਨੀ ਸ਼ੁਰੂ ਕੀਤੀ ਹੈ, ਤਾਂ ਉਦੋਂ ਤੋਂ ਹੀ ਵਿਧਾਇਕਾਂ ਅਤੇ ਮੰਤਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ, ਭਾਜੜਾਂ ਪੈ ਗਈਆਂ ਨੇ, ਕਿਉਂਕਿ ਇਸ ਤੋਂ ਪਹਿਲਾਂ ਦਿੱਲੀ ਦੇ ਕਈ MLA ਮੰਤਰੀ, ਚਾਹੇ ਮੁੱਖ ਮੰਤਰੀ ਹੋਣ, ਜਿਵੇਂ arvind kejriwal ਸੀ, ਮਨੀਸ਼ ਸਿਸੋਦੀਆ ਸੀਗੇ ਜਾਂ ਹੋਰ ਕਈ ਲੀਡਰ ਸੀਗੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਈਡੀ ਰੱਖ ਚੁੱਕੀ ਹੈ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਈਡੀ ਸੁੱਟ ਚੁੱਕੀ ਹੈ। ਤਾਂ ਹੁਣ ਪੰਜਾਬ ਦੇ MLA ਮੰਤਰੀਆਂ ਨੂੰ ਭਾਜੜਾਂ ਪੈ ਗਈਆਂ ਨੇ ਕਿ ਕਿਸੇ ਵੀ ਵੇਲੇ ਜਿਹੜੀ ਇਹ ਰੇਡ ਹੋ ਸਕਦੀ ਹੈ, ਪਤਾ ਨਹੀਂ ਕਿਹੜੇ 10-12 MLA ਮੰਤਰੀਆਂ ਦੇ ਉੱਪਰ ਗਾਜ ਡਿੱਗੇਗੀ। ਤਾਂ ਬਹੁਤ ਵੱਡੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Aam Aadmi Party ਦੇ 10 ਤੋਂ 12 MLA ਮੰਤਰੀਆਂ ਦੇ ਉੱਪਰ ਕਿਸੇ ਵੀ ਵੇਲੇ ਸੂਤਰ ਦੱਸਦੇ ਨੇ ਕਿ ਈਡੀ ਦੀ ਕਾਰਵਾਈ ਜਿਹੜੀ ਆ ਉਹ ਹੋ ਸਕਦੀ ਹੈ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਖੁਦ ਹਾਈ ਕਮਾਨ ਇਸ ਸੰਬੰਧੀ ਜਾਣਕਾਰੀ ਜਿਹੜੀ ਆ ਉਹ ਦਿੰਦੀ ਨਜ਼ਰੀ ਆ ਰਹੀ ਹੈ।